ਭੱਟ ਬੱਲ ਜੀ ਕਹਿਣ ਲੱਗੇ, ਗੁਰੂ ਰਾਮਦਾਸ ਮਹਾਰਾਜ ਜੀ ਦੀ ਇਤਨੀ ਮਹਾਨ ਵਡਿਆਈ ਹੈ, ਇਤਨੀ ਕਿਰਪਾ ਹੈ, ਜਿਨ੍ਹਾਂ ਜਿਨ੍ਹਾਂ ਨੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਆਪਣੇ ਮੁਖ ਦੇ ਦੁਆਰਾ ਉਚਾਰਨ ਕੀਤਾ ਹੈ, ਗੁਰੂ ਦੇ ਗੁਣ ਗਾਏ ਨੇ, ਜਿਨ੍ਹਾਂ ਨੇ ਗੁਰੂ ਨੂੰ ਯਾਦ ਕੀਤਾ ਹੈ, ਉਹਨਾਂ ਦੇ ਹਿਰਦੇ ਅੰਦਰੋਂ, ਸਾਹਿਬ ਜੀ ਕਹਿੰਦੇ, ਤਪਸ਼ ਆਪਣੇ ਆਪ ਹੀ ਖਤਮ ਹੋ ਗਈ ਹੈ। ਜਿਹੜਾ ਹਿਰਦੇ ਨੂੰ ਸਾੜਾ ਲੱਗਾ ਹੈ ਨਾ, ਕਿਸੇ ਨੂੰ ਤਰੱਕੀ ਕਰਦਿਆਂ ਦੇਖ ਕੇ ਸੜਦਾ ਹੈ, ਕਹਿੰਦੇ ਇਹ ਹੁਣ ਸੜੇਗਾ ਨਹੀਂ, ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਣ ਕਰਕੇ ਉਹਦਾ ਨਾਮ ਉਚਾਰਨ ਕਰੇਗਾ। ਇਹਦੇ ਘਰ ਦੇ ਅੰਦਰ ਜੇ ਕੋਈ ਤੋਟ ਆਉਂਦੀ ਹੈ, ਕਮੀ ਆਉਂਦੀ ਹੈ, ਤੇ ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਇਹ ਗੁਣਾਂ ਨੂੰ ਉਚਾਰਨ ਕਰੇਗਾ, ਭੱਟ ਸਾਹਿਬਾਨ ਜੀ ਕਹਿੰਦੇ ਇਹਦੇ ਘਰ ਦੇ ਅੰਦਰ ਨਵ ਨਿੱਧ ਤੇ 18 ਸਿੱਧੀਆਂ ਆਪਣੇ ਆਪ ਹੀ ਆ ਜਾਣਗੀਆਂ। ਸੋਈ ਰਾਮਦਾਸ ਗੁਰ ਬਲ ਭਣ ਮਿਲ ਸੰਗਤ ਧੰਨ ਧੰਨ ਕਰੋ। ਹੇ ਸਤ ਸੰਗੀ ਜਨੋ, ਗੁਰੂ ਰਾਮਦਾਸ ਮਹਾਰਾਜ ਜੀ ਦੀ ਵਡਿਆਈ ਕਰਨੀ ਕਰੋ, ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗਾਉਣਾ ਕਰੋ। ਮਿਲ ਸੰਗਤ।